ਸਿੱਧੂ ਸਰ, Aam Aadmi Party ਦੀ ਕਰਾਰੀ ਹਾਰ ਹੋਈ ਹੈ, ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਆ ਚੁੱਕੇ ਨੇ। ਇਹਨਾਂ ਦੀ ਜੋ ਹਾਰ ਹੋਈ ਹੈ ਅੱਜ, ਇਸ ਦੇ ਅਸਲ ਕਾਰਨ ਕੀ ਰਹੇ ਨੇ?
ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਪਾਰਟੀ ਤੇ ਕੇਜਰੀਵਾਲ ਦੀ ਹਾਰ ਦੇ ਬਹੁਤ ਸਾਰੇ ਕਾਰਨ, ਪਰ ਇੱਕ ਕਾਰਨ ਇਹ ਵੀ ਹੈ ਕਿ ਕਿਸੇ ਨੇ ਅਰਦਾਸ ਕੀਤੀ ਸੀ ਨਾ ਵੀ ਜਿਹਨੇ ਜਿਹਨੇ ਬੇਅਦਬੀ ਦੇ ਉੱਪਰ ਸਿਆਸਤ ਕੀਤੀ ਹੈ ਉਹਦਾ ਕੱਖ ਨਹੀਂ ਰਹਿਣਾ। ਕੇਜਰੀਵਾਲ ਪਹਿਲਾਂ ਜੇਲ੍ਹ ਰਹੇ ਤੇ ਹੁਣ ਸਿਆਸੀ ਤੌਰ ਤੇ ਵੀ ਜਿਹੜਾ ਕੱਖ ਨਹੀਂ ਰਿਹਾ, ਪਾਰਟੀ ਵੀ ਹਾਰੀ, ਆਪ ਵੀ ਹਾਰੇ, ਉਹ ਵੀ ਇੱਕ ਬਹੁਤ ਵੱਡਾ ਕਾਰਨ ਹੈ। ਕੇਜਰੀਵਾਲ ਸਾਹਿਬ ਪੰਜਾਬੀਆਂ ਨੂੰ ਮੂਰਖ ਬਣਾ ਕੇ ਔਰ ਉਹਨਾਂ ਨੂੰ ਕਹਿ ਕੇ ਕਿ ਅਸੀਂ ਇੱਕ 24 ਘੰਟਿਆਂ ਦੇ ਵਿੱਚ ਤੁਹਾਨੂੰ ਇਨਸਾਫ ਦਵਾਵਾਂਗੇ, ਉਹ ਗੱਲਾਂ ਕਰ ਕਰਕੇ ਪੰਜਾਬੀਆਂ ਨੂੰ ਮੂਰਖ ਬਣਾ ਕੇ ਸਰਕਾਰ ਬਣਾ ਲਈ। ਤੇ ਪਿਛਲੇ 3 ਸਾਲਾਂ 'ਚ ਤੁਸੀਂ ਦੱਸਣ ਮੈਨੂੰ Aam Aadmi Party ਵਾਲੇ ਕੇਜਰੀਵਾਲ ਨੇ ਕਿੰਨੀ ਵਾਰ ਜਿਹੜੀ ਆ ਬੇਅਦਬੀ ਦੇ ਮੁੱਦਿਆਂ ਦੇ ਉੱਪਰ, ਕਿੰਨੀ ਵਾਰ ਗੋਲੀ ਕਾਂਡਾਂ ਦੇ ਮੁੱਦਿਆਂ ਦੇ ਉੱਪਰ ਜਿਹੜੀ ਆ ਉਹ ਕਦੇ ਗੱਲ ਕੀਤੀ ਹੈ? ਕੋਈ ਇਨਸਾਫ ਦਵਾਇਆ ਹੋਵੇ ਤਾਂ ਦੱਸੋ। ਉਲਟਾ ਮਲੇਰਕੋਟਲਾ ਦੇ ਵਿੱਚ ਜਿਹੜੀ ਬੇਅਦਬੀ ਹੋਈ ਸੀ ਉਹਦੇ ਵਿੱਚ ਜਿਹੜਾ ਦੋਸ਼ੀ ਕਰਾਰ ਦਿੱਤਾ ਗਿਆ ਇਹਨਾਂ ਦਾ ਐਮਐਲਏ ਸੀ, ਉਹਨੂੰ ਦੁਬਾਰਾ ਟਿਕਟ ਦਿੱਤੀ ਸੀ ਔਰ ਹਾਲਾਂਕਿ ਬਾਅਦ ਦੇ ਵਿੱਚ ਉਹ ਟਿਕਟ ਕੱਟੀ ਗਈ, ਉਹ ਬੀਜੇਪੀ 'ਚ ਸ਼ਾਮਲ ਹੋ ਗਿਆ ਬੰਦਾ। ਪਰ ਇਹਨਾਂ ਨੇ ਪੰਜਾਬ ਦੇ ਵਿੱਚ ਕੀ ਕੀਤਾ, ਉਹ ਖੁਲਾਸਾ ਹੋਇਆ ਸੀ ਨਾ ਕਿ ਉਹ ਬੰਦੇ ਦੇ ਖਿਲਾਫ ਉਹਦੇ ਹੱਕ ਦੇ ਵਿੱਚ ਕੋਰਟ ਦੇ ਵਿੱਚ ਲਿਖ ਕੇ ਦੇਤਾ ਕਿ ਅਸੀਂ ਇਹ ਤੇ ਕੇਸ ਹੀ ਨਹੀਂ ਚਲਾਉਣਾ ਚਾਹੁੰਦੇ। ਤੇ ਪਰਮਾਤਮਾ ਦੇ ਨਾਲ ਜਦੋਂ ਖੇਡਾਂ ਖੇਡਣਗੇ ਤੇ ਪਰਮਾਤਮਾ ਜਦੋਂ ਖੇਡਾਂ ਖੇਡਦਾ ਤੇ ਫਿਰ ਉਦੋਂ ਆਪ ਸਭ ਦੇ ਸਾਹਮਣੇ ਹੀ ਆ ਕੇਜਰੀਵਾਲ ਦੇ ਨਾਲ ਕੀ ਹੋ ਨਿਬੜਿਆ। ਕੋਈ ਵੀ ਬੰਦਾ ਸੀ ਜਿਹੜਾ ਸਿਆਸਤ ਕਰਦਾ ਸੀ ਨਾ ਬੇਅਦਬੀਆਂ ਤੇ ਗੋਲੀ ਕਾਂਡਾਂ ਤੇ, ਹਰੇਕ ਬੰਦੇ ਨੂੰ ਕਹਿੰਦੇ ਸੀ ਕੁੰਵਰ ਵਿਜੇ ਪ੍ਰਤਾਪ ਕਿ ਭਾਈ ਤੁਸੀਂ ਇਸ ਤਰ੍ਹਾਂ ਇਹਨਾਂ ਮਸਲਿਆਂ ਦੇ ਉੱਪਰ ਸਿਆਸਤ ਨਾ ਕਰੋ, ਭੁਗਤਣੀਆਂ ਪੈਣਗੀਆਂ। ਹੁਣ ਉਹ ਗੱਲਾਂ ਸਾਹਮਣੇ ਆ ਰਹੀਆਂ ਨੇ। ਜਦੋਂ ਬਹਿਬਲ ਕਲਾਂ ਗੋਲੀकांड ਦੇ ਪੀੜਤ ਪਰਿਵਾਰਾਂ ਦੇ ਨਾਲ ਮੈਂ ਗੱਲਬਾਤ ਕਰਦਾ ਨਾ, ਜਦੋਂ ਸਾਧੂ ਸਿੰਘ ਜਿਹੜਾ ਸ਼ਹੀਦ ਗੁਰਜੀਤ ਸਿੰਘ ਦਾ ਜਿਹੜਾ ਪਿਤਾ, ਜਦੋਂ ਮੈਂ ਉਹਦੇ ਨਾਲ ਗੱਲ ਕਰਦਾ, ਉਹਦੇ ਮਨ ਚੋਂ ਜਿਹੜੀ ਟੀਸ ਨਿਕਲਦੀ ਹੈ ਔਰ ਕੇਜਰੀਵਾਲ ਹੋਰਾਂ ਨੂੰ ਜਿਸ ਤਰੀਕੇ ਦੇ ਨਾਲ ਉਹਦੇ ਮਨ ਚੋਂ ਬਦ ਅਸੀਸਾਂ ਜਿਹੜੀਆਂ ਨਿਕਲਦੀਆਂ ਨੇ, ਉਹ ਬਦ ਅਸੀਸਾਂ ਜਿਹੜੀਆਂ ਉਹ ਕੇਜਰੀਵਾਲ ਨੂੰ ਲੈ ਬੈਠੀਆਂ ਨੇ। ਅਰਵਿੰਦ ਕੇਜਰੀਵਾਲ ਹੋਣਾਂ ਨੇ ਬਥੇਰਾ ਜ਼ੋਰ ਲਾ ਕੇ ਦੇਖ ਲਿਆ ਕਿ ਆਹ ਵੀ ਫ੍ਰੀ ਦੇਵਾਂਗੇ, ਉਹ ਵੀ ਫ੍ਰੀ ਦੇਵਾਂਗੇ। ਏਜੰਡਾ ਕੀ ਸੀ ਅਰਵਿੰਦ ਕੇਜਰੀਵਾਲ ਕੋਲੇ? ਏਜੰਡਾ ਕੋਈ ਨਹੀਂ ਸੀ, ਸਿਰਫ ਫ੍ਰੀ ਦੀਆਂ ਰਿਉੜੀਆਂ ਸੀ। ਅੱਜ ਦੇ ਲੋਕ ਫ੍ਰੀ ਦੀਆਂ ਸਿਸਟਮ ਨਹੀਂ ਭਾਲਦੇ, ਸਿਸਟਮ ਸਹੀ ਭਾਲਦੇ ਆ, ਨੌਕਰੀਆਂ ਭਾਲਦੇ ਆ ਔਰ ਨੌਜਵਾਨ ਉਹਨਾਂ ਦੇ ਧੀਆਂ ਪੁੱਤ ਨਸ਼ੇ ਤੇ ਨਾ ਲੱਗਣ ਇਹੋ ਜਿਹਾ ਸਿਸਟਮ ਭਾਲਦੇ ਆ। ਉਹ ਫ੍ਰੀ ਫਰੂ ਕੁਝ ਨਹੀਂ ਭਾਲਦੇ। ਔਰ ਕੇਜਰੀਵਾਲ ਦਾ ਏਜੰਡਾ ਆਪਣਾ ਕੁਝ ਨਹੀਂ ਸੀ, ਸਿਰਫ ਫ੍ਰੀ ਵਾਲਾ ਸੀਗਾ, ਉਹ ਲੋਕਾਂ ਨੇ ਨਕਾਰਤਾ। ਹੁਣ ਪੰਜਾਬ ਦੇ ਵਿੱਚ ਜੇ ਮੈਂ ਕਿਸੇ ਨਾਲ ਗੱਲ ਕਰਦਾ ਤਾਂ ਬਹੁਤ ਸਾਰੇ ਲੋਕ ਕਹਿ ਦਿੰਦੇ ਆ ਕਿ ਇਹਨਾਂ ਨੇ ਨੇੜੇ ਜਾ ਕੇ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਦੇ ਦੇਣਾ, ਅਗਲੀ ਵਾਰ ਜਾ ਕੇ 2000 ਜਾਂ 2100 ਦਾ ਜਿਹੜਾ ਐਲਾਨ ਕਰ ਦੇਣਗੇ ਤੇ ਸਰਕਾਰ ਫੇਰ ਬਣਾ ਲੈਣਗੇ। ਭੁੱਲ ਜਾਓ, ਲੋਕ ਹੁਣ ਐਡੇ ਬੇਵਕੂਫ ਨਹੀਂ ਰਹਿ ਗਏ। ਉਦੋਂ ਹੀ ਹਮਲੇ ਹੁੰਦੇ ਆ ਅਰਵਿੰਦ ਕੇਜਰੀਵਾਲ ਦੇ ਉੱਪਰ ਜਦੋਂ ਵੋਟਾਂ ਹੁੰਦੀਆਂ ਸੀ, ਔਰ ਹਰ ਵਾਰੀ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਇਹ ਹਮਲੇ ਹੁੰਦੇ ਆ। ਇਹ ਵੀ ਲੋਕਾਂ ਨੂੰ ਪਤਾ ਲੱਗ ਗਿਆ ਕਿ ਅਰਵਿੰਦ ਕੇਜਰੀਵਾਲ ਬਹੁਤ ਵੱਡੇ ਜਿਹੜੇ ਸਿੰਪਥੀ ਲੈਣ ਦੇ ਚੱਕਰ ਦੇ ਵਿੱਚ ਕਲਾਕਾਰ ਆ, ਮਾਹਰ ਆ, ਡਰਾਮੇਬਾਜ਼ ਆ, ਤੇ ਹੁਣ ਡਰਾਮੇਬਾਜ਼ੀਆਂ ਲੋਕਾਂ ਨੇ ਫੜ ਲਈਆਂ ਸੀ, ਉਹ ਚੱਲੀਆਂ ਹੀ ਨਹੀਂ ਡਰਾਮੇਬਾਜ਼ੀਆਂ। ਸਭ ਤੋਂ ਵੱਡਾ ਹਾਰ ਦਾ ਕਾਰਨ ਅਰਵਿੰਦ ਕੇਜਰੀਵਾਲ ਦੀ ਡਰਾਮੇਬਾਜ਼ੀ ਆ। ਹਰ ਚੀਜ਼ ਨੂੰ ਡਰਾਮੇਬਾਜ਼ੀ ਕਰਕੇ ਉਭਾਰਨਾ, ਹਰ ਚੀਜ਼ ਨੂੰ ਡਰਾਮੇਬਾਜ਼ੀ ਕਰਕੇ ਉਭਾਰਨਾ। ਠੀਕ ਆ, ਤੁਸੀਂ ਇੱਕ ਵਾਰੀ ਝੂਠ ਬੋਲੋਗੇ, ਦੋ ਵਾਰੀ ਝੂਠ ਬੋਲੋਗੇ, ਤਿੰਨ ਵਾਰੀ ਝੂਠ, ਅੰਤ ਨੂੰ ਤੁਹਾਡੇ ਸੱਚ ਬੋਲੇ ਵੀ ਲੋਕ ਜਿਹੜੇ ਆ ਝੂਠ ਮੰਨਣ ਲੱਗ ਜਾਂਦੇ ਆ। ਅਰਵਿੰਦ ਕੇਜਰੀਵਾਲ ਨਾਲ ਉਹ ਹੋਈ ਹੈ। ਹੁਣ ਸੱਚ ਬੋਲਿਆ ਵੀ ਉਹਨਾਂ ਦਾ ਭਲਾ ਕੋਈ ਹੁੰਦਾ, ਉਹ ਵੀ ਝੂਠ ਮੰਨਿਆ ਤੇ ਲੋਕਾਂ ਨੇ ਇਸ ਕਰਕੇ ਉੱਥੋਂ ਭਜਾ ਤੇ ਆ।
ਝੂਠ ਦੇ ਸਿਰ ਤੇ ਰਾਜਨੀਤੀ ਸੀ, ਝੂਠ ਇਹਨਾਂ ਦਾ ਹੁਣ ਫੜਿਆ ਗਿਆ। ਡਰਾਮੇਬਾਜ਼ੀ ਦੇ ਸਿਰ ਤੇ ਰਾਜਨੀਤੀ ਸੀ, ਡਰਾਮੇਬਾਜ਼ੀ ਇਹਨਾਂ ਦੀ ਐਕਸਪੋਜ਼ ਹੋ ਗਈ ਹੈ ਲੋਕਾਂ ਅੱਗੇ, ਉਹ ਲੋਕਾਂ ਨੇ ਫੜ ਲਈ ਹੈ ਤੇ ਹੁਣ ਲੋਕ ਜਿਹੜੇ ਆ ਉਹ ਭੋਲੇ ਨਹੀਂ ਰਹੇ ਤੇ ਉਹਨਾਂ ਨੇ ਫੜ ਲਈ ਹੈ ਤੇ ਹੁਣ ਉਹ ਭਾਂਡਾ ਫੁੱਟ ਗਿਆ ਤੇ ਹਾਰ ਗਏ ਆ।
ਜੇਕਰ ਪੰਜਾਬ ਦੇ ਵਿੱਚ ਇਲੈਕਸ਼ਨ ਹੁੰਦੀ ਹੈ, ਇਹ ਕਹਿੰਦੇ ਨੇ ਸਾਡਾ ਦਿੱਲੀ ਦਾ ਮਾਡਲ ਦੇਖੋ ਜੋ ਅਸੀਂ ਕੰਮ ਕੀਤੇ ਨੇ। ਹੁਣ ਦਿੱਲੀ ਦੇ ਵਿੱਚ ਇਲੈਕਸ਼ਨ ਆ ਤਾਂ ਪੰਜਾਬ ਦੇ ਮੁੱਖ ਮੰਤਰੀ Bhagwant Maan ਸਾਹਿਬ ਕਹਿ ਕੇ ਜਾਂਦੇ ਨੇ ਉੱਥੇ, ਕਹਿੰਦੇ ਨੇ ਕਿ ਸਾਡਾ ਪੰਜਾਬ ਦਾ ਮਾਡਲ ਦੇਖੋ, ਪੰਜਾਬ ਦਾ ਬਦਲਾਅ ਦੇਖੋ। ਕੀ ਲੱਗਦਾ ਉਹ ਮਾਡਲ ਇਹਨਾਂ ਦਾ ਫੇਲ ਹੋ ਗਿਆ?
ਉਹ ਮਾਡਲ ਫੇਲ ਹੋ ਗਿਆ, ਉਹ ਮਾਡਲ ਲੋਕਾਂ ਨੂੰ ਚਾਹੀਦਾ ਹੀ ਨਹੀਂ ਗਾ। ਲੋਕਾਂ ਨੂੰ ਫ੍ਰੀ ਫ੍ਰੀ ਦੀਆਂ ਗੇਮਾਂ ਜਿਹੜੀਆਂ ਉਹ ਚਾਹੀਦੀਆਂ ਨਹੀਂ ਗੀਆਂ। ਲੋਕਾਂ ਨੂੰ ਸਿਸਟਮ ਵਧੀਆ ਚਾਹੀਦਾ, ਸਿਸਟਮ ਇਹੋ ਜਿਹਾ ਚਾਹੀਦਾ ਕਿ ਉਹਨਾਂ ਧੀਆਂ ਪੁੱਤਾਂ ਨੂੰ ਨੌਕਰੀ ਮਿਲੇ, ਸਿਸਟਮ ਇਹੋ ਜਿਹਾ ਚਾਹੀਦਾ ਕਿ ਉਹਨਾਂ ਧੀਆਂ ਪੁੱਤ ਨਸ਼ੇ ਤੇ ਨਾ ਲੱਗਣ। ਇਹ ਕਹਿੰਦੇ ਕਿ ਸਾਡਾ ਦਿੱਲੀ ਦੇ ਵਿੱਚ ਸਭ ਤੋਂ ਵਧੀਆ ਸਿੱਖਿਆ ਮਾਡਲ ਸੀਗਾ ਤੇ ਉਹ ਜੀ ਅਮਰੀਕਾ ਵਾਲੇ ਵੀ ਸਾਡਾ ਜਿਹੜਾ ਦਿੱਲੀ ਦਾ ਸਿੱਖਿਆ ਮਾਡਲ ਦੇਖਣ ਆਏ ਆ, ਤੇ ਜਦੋਂ ਪੰਜਾਬ ਦੇ ਟੀਚਰਾਂ ਨੂੰ ਟ੍ਰੇਨਿੰਗ ਤੇ ਭੇਜ ਰਹੇ ਆ ਜਾਂ ਕੁਝ ਵਧੀਆ ਸਿਸਟਮ ਦੇਖਣ ਭੇਜ ਰਹੇ ਆ, ਉਹ ਸਿੰਗਾਪੁਰ ਭੇਜ ਰਹੇ ਆ ਜਾਂ ਕਿਸੇ ਹੋਰ ਭੇਜ ਰਹੇ ਆ। ਉਹ ਜੇ ਅਮਰੀਕਾ ਦੇ ਸਿਸਟਮ ਜਿਹੜੇ ਆ, ਅਮਰੀਕਾ ਦੇ ਅਫਸਰ ਜਿਹੜੇ, ਜੇ ਤੁਹਾਡਾ ਸਿਸਟਮ ਇੱਥੇ ਦੇਖਣ ਆ ਰਹੇ ਆ, ਅਮਰੀਕਾ ਸੁਪਰ ਪਾਵਰ ਹੈ, ਜੇ ਉਹ ਸਿਸਟਮ ਇੱਥੇ ਦੇਖਣ ਆ ਰਹੇ ਆ ਤੇ ਤੁਸੀਂ ਵੀ ਫਿਰ ਦਿੱਲੀੋਂ ਭੇਜ ਦਿਓ ਪੰਜਾਬ ਦੇ ਟੀਚਰਾਂ ਨੂੰ, ਤੁਸੀਂ ਸਿੰਗਾਪੁਰ ਜਾਂ ਕਿਸੇ ਹੋਰ ਦੇਸ਼ ਕਿਉਂ ਭੇਜ ਰਹੇ ਆ? ਗੱਲ ਕੀ ਹੈ? ਸਿਰਫ ਝੂਠ।
ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਆ ਚੁੱਕੇ ਨੇ, Aam Aadmi Party ਦੀ ਕਰਾਰੀ ਹਾਰ ਹੋਈ ਹੈ ਤੇ ਬੀਜੇਪੀ ਵੱਲੋਂ ਬਹੁਮਤ ਹਾਸਲ ਕਰਕੇ ਸਰਕਾਰ ਬਣਾਈ ਜਾ ਰਹੀ ਹੈ। ਇਸੇ ਤੇ ਵਿਚਾਰ ਚਰਚਾ ਕਰਾਂਗੇ, ਮੇਰੇ ਨਾਲ ਸਹਿਯੋਗੀ ਪੱਤਰਕਾਰ ਸੁਖਵਿੰਦਰ ਸਿੰਘ ਸਿੱਧੂ ਜੀ ਮੌਜੂਦ ਨੇ। ਸਿੱਧੂ ਸਰ, Aam Aadmi Party ਦੀ ਕਰਾਰੀ ਹਾਰ ਹੋਈ ਹੈ, ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਆ ਚੁੱਕੇ ਨੇ, ਇਹਨਾਂ ਦੀ ਜੋ ਹਾਰ ਹੋਈ ਹੈ ਅੱਜ, ਇਸ ਦੇ ਅਸਲ ਕਾਰਨ ਕੀ ਰਹੇ ਨੇ?
ਦੇਖੋ, ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਪਾਰਟੀ ਤੇ ਕੇਜਰੀਵਾਲ ਦੀ ਹਾਰ ਦੇ ਬਹੁਤ ਸਾਰੇ ਕਾਰਨ ਆ, ਪਰ ਇੱਕ ਕਾਰਨ ਇਹ ਵੀ ਹੈ ਕਿ ਕਿਸੇ ਨੇ ਅਰਦਾਸ ਕੀਤੀ ਸੀ ਨਾ ਵੀ ਜਿਹਨੇ ਜਿਹਨੇ ਬੇਅਦਬੀ ਦੇ ਉੱਪਰ ਸਿਆਸਤ ਕੀਤੀ ਹੈ ਉਹਦਾ ਕੱਖ ਨਹੀਂ ਰਹਿਣਾ।
ਜੀ ਜੀ
ਕੇਜਰੀਵਾਲ ਪਹਿਲਾਂ ਜੇਲ੍ਹ ਰਹੇ ਤੇ ਹੁਣ ਸਿਆਸੀ ਤੌਰ ਤੇ ਵੀ ਜਿਹੜਾ ਕੱਖ ਨਹੀਂ ਰਿਹਾ, ਪਾਰਟੀ ਵੀ ਹਾਰੀ, ਆਪ ਵੀ ਹਾਰੇ, ਉਹ ਵੀ ਇੱਕ ਬਹੁਤ ਵੱਡਾ ਕਾਰਨ ਹੈ। ਕੇਜਰੀਵਾਲ ਨੂੰ ਛੱਡੋ, ਬਾਕੀ ਸਾਰਿਆਂ ਨੂੰ ਹੀ ਇੱਕ ਗੱਲ ਕਹਿੰਦੇ ਰਹੇ ਆ। ਕੁੰਵਰ ਵਿਜੇ ਪ੍ਰਤਾਪ ਵਾਰ-ਵਾਰ ਬਾਕੀ ਸਾਰੇ ਲੀਡਰਾਂ ਨੂੰ ਇਹ ਗੱਲ ਕਹਿੰਦੇ ਰਹੇ ਆ, ਵੱਖ-ਵੱਖ ਪਾਰਟੀਆਂ ਨੂੰ, ਕੋਈ ਵੀ ਬੰਦਾ ਸੀ ਜਿਹੜਾ ਸਿਆਸਤ ਕਰਦਾ ਸੀ ਨਾ ਬੇਅਦਬੀਆਂ ਤੇ, ਗੋਲੀ ਕਾਂਡਾਂ ਤੇ, ਇਹ ਹਰੇਕ ਬੰਦੇ ਨੂੰ ਕਹਿੰਦੇ ਸੀ ਕੁੰਵਰ ਵਿਜੇ ਪ੍ਰਤਾਪ ਕਿ ਭਾਈ ਤੁਸੀਂ ਇਸ ਤਰ੍ਹਾਂ ਇਹਨਾਂ ਮਸਲਿਆਂ ਦੇ ਉੱਪਰ ਸਿਆਸਤ ਨਾ ਕਰੋ, ਭੁਗਤਣੀਆਂ ਪੈਣਗੀਆਂ। ਹੁਣ ਉਹ ਗੱਲਾਂ ਸਾਹਮਣੇ ਆ ਰਹੀਆਂ ਨੇ। ਤਾਂ ਇਸ ਕਰਕੇ ਕੇਜਰੀਵਾਲ ਸਾਹਿਬ ਪੰਜਾਬੀਆਂ ਨੂੰ ਮੂਰਖ ਬਣਾ ਕੇ ਔਰ ਉਹਨਾਂ ਨੂੰ ਕਹਿ ਕੇ ਕਿ ਅਸੀਂ ਕਿ 24 ਘੰਟਿਆਂ ਦੇ ਵਿੱਚ ਤੁਹਾਨੂੰ ਇਨਸਾਫ ਦਿਵਾਵਾਂਗੇ, ਉਹ ਗੱਲਾਂ ਕਰ ਕਰਕੇ ਪੰਜਾਬੀਆਂ ਨੂੰ ਮੂਰਖ ਬਣਾ ਕੇ ਸਰਕਾਰ ਬਣਾ ਲਈ। ਤੇ ਪਿਛਲੇ 3 ਸਾਲਾਂ 'ਚ ਤੁਸੀਂ ਦੱਸਣ ਮੈਨੂੰ Aam Aadmi Party ਵਾਲੇ ਕੇਜਰੀਵਾਲ ਨੇ ਕਿੰਨੀ ਵਾਰ ਜਿਹੜੀ ਆ ਬੇਅਦਬੀ ਦੇ ਮੁੱਦਿਆਂ ਦੇ ਉੱਪਰ, ਕਿੰਨੀ ਵਾਰ ਗੋਲੀ ਕਾਂਡਾਂ ਦੇ ਮੁੱਦਿਆਂ ਦੇ ਉੱਪਰ ਜਿਹੜੀ ਆ ਉਹ ਕਦੇ ਗੱਲ ਕੀਤੀ ਹੈ, ਕੋਈ ਇਨਸਾਫ ਦਵਾਇਆ ਹੋਵੇ ਤਾਂ ਦੱਸੋ। ਉਲਟਾ ਮਲੇਰਕੋਟਲਾ ਦੇ ਵਿੱਚ ਜਿਹੜੀ ਆ ਬੇਅਦਬੀ ਹੋਈ ਸੀ, ਉਹਦੇ ਵਿੱਚ ਜਿਹੜਾ ਦੋਸ਼ੀ ਕਰਾਰ ਦਿੱਤਾ ਗਿਆ ਇਹਨਾਂ ਦਾ ਐਮਐਲਏ ਸੀ, ਉਹਨੂੰ ਦੁਬਾਰਾ ਟਿਕਟ ਦਿੱਤੀ ਸੀ ਔਰ ਹਾਲਾਂਕਿ ਬਾਅਦ ਦੇ ਵਿੱਚ ਉਹ ਟਿਕਟ ਕੱਟੀ ਗਈ, ਉਹ ਬੀਜੇਪੀ 'ਚ ਸ਼ਾਮਲ ਹੋ ਗਿਆ ਬੰਦਾ। ਪਰ ਇਹਨਾਂ ਨੇ ਪੰਜਾਬ ਦੇ ਵਿੱਚ ਕੀ ਕੀਤਾ, ਉਹ ਖੁਲਾਸਾ ਹੋਇਆ ਸੀ ਨਾ ਕਿ ਉਹ ਬੰਦੇ ਦੇ ਖਿਲਾਫ ਉਹਦੇ ਹੱਕ ਦੇ ਵਿੱਚ ਕੋਰਟ ਦੇ ਵਿੱਚ ਲਿਖ ਕੇ ਦੇ ਦਿੱਤਾ ਕਿ ਅਸੀਂ ਇਹ 'ਤੇ ਕੇਸ ਨਹੀਂ ਚਲਾਉਣਾ ਚਾਹੁੰਦੇ।
ਜੀ
ਤੇ ਪਰਮਾਤਮਾ ਦੇ ਨਾਲ ਜਦੋਂ ਖੇਡਾਂ ਖੇਡਣਗੇ ਤੇ ਪਰਮਾਤਮਾ ਜਦੋਂ ਖੇਡਾਂ ਖੇਡਦਾ ਤੇ ਫਿਰ ਉਦੋਂ ਆਪ ਸਭ ਦੇ ਸਾਹਮਣੇ ਹੀ ਆ ਕੇਜਰੀਵਾਲ ਦੇ ਨਾਲ ਕੀ ਹੋ ਨਿਬੜਿਆ। ਤਾਂ ਜਦੋਂ ਬਹਿਬਲ ਕਲਾਂ ਗੋਲੀकांਡ ਦੇ ਪੀੜਤ ਪਰਿਵਾਰਾਂ ਦੇ ਨਾਲ ਮੈਂ ਗੱਲਬਾਤ ਕਰਦਾ ਨਾ, ਜਦੋਂ ਸਾਧੂ ਸਿੰਘ ਜਿਹੜਾ ਸ਼ਹੀਦ ਗੁਰਜੀਤ ਸਿੰਘ ਦਾ ਜਿਹੜਾ ਪਿਤਾ, ਜਦੋਂ ਮੈਂ ਉਹਦੇ ਨਾਲ ਗੱਲ ਕਰਦਾ, ਉਹਦੇ ਮਨ ਚੋਂ ਜਿਹੜੀ ਟੀਸ ਨਿਕਲਦੀ ਹੈ ਔਰ ਕੇਜਰੀਵਾਲ ਹੋਰਾਂ ਨੂੰ ਜਿਸ ਤਰੀਕੇ ਦੇ ਨਾਲ ਉਹਦੇ ਮਨ ਚੋਂ ਬਦ ਅਸੀਸਾਂ ਜਿਹੜੀਆਂ ਨਿਕਲਦੀਆਂ ਨੇ, ਉਹ ਬਦ ਅਸੀਸਾਂ ਜਿਹੜੀਆਂ ਉਹ ਕੇਜਰੀਵਾਲ ਨੂੰ ਲੈ ਬੈਠੀਆਂ ਨੇ। ਔਰ ਬਹੁਤ ਸਾਰੀਆਂ ਚੀਜ਼ਾਂ ਹੋਰ ਨੇ, ਮੈਂ ਇਹ ਇਕੱਲਾ ਹੀ ਨਹੀਂ ਕਹਿੰਦਾ, ਇਹ ਮੇਨ ਕਾਰਨ ਅਸੀਂ ਮੰਨਦੇ ਹਾਂ, ਕਿਉਂਕਿ ਸਾਡੇ ਲਈ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਕੋਈ ਨਹੀਂ। ਜਦੋਂ ਉਹਦੇ ਮਸਲੇ ਦੇ ਵਿੱਚ ਲੋਕਾਂ ਨੂੰ ਬੇਵਕੂਫ ਬਣਾ ਕੇ ਇਹ ਬੰਦਾ ਜਿਹੜਾ ਪੰਜਾਬ ਦੇ ਵਿੱਚ ਸਰਕਾਰ ਬਣਾ ਗਿਆ, ਤਾਂ ਉਹ ਜਿਹੜੀ ਟੀਸ ਸਾਡੇ ਮਨ ਦੇ ਵਿੱਚ ਆ, ਇਸ ਕਰਕੇ ਮੈਂ ਇਸ ਗੱਲ ਬਾਰੇ ਜਿਹੜਾ ਉਹ ਜ਼ਰੂਰੀ ਕਰਨੀ ਸਮਝਿਆ। ਔਰ ਵਾਰ-ਵਾਰ ਮੈਂ ਇਹ ਗੱਲ ਕਹਿਣਾ ਕਿ ਅੱਗੇ ਵੀ ਜਿਹਨੇ ਜਿਹਨੇ ਪਿੱਛੇ ਵੀ ਸਿਆਸਤ ਕੀਤੀ ਹੈ ਬੇਅਦਬੀ ਦੇ ਮਸਲਿਆਂ 'ਤੇ, ਉਹਨਾਂ ਦਾ ਵੀ ਕੱਖ ਨਹੀਂ ਰਿਹਾ, ਤੇ ਜਿਨ੍ਹਾਂ ਨੇ ਅੱਗੇ ਅੱਗੇ ਕਰਨੀ ਆ ਰਹਿਣਾ, ਉਹਨਾਂ ਦਾ ਵੀ ਕੱਖ ਨਹੀਂ ਗਾ। ਔਰ ਇਸੇ ਕਰਕੇ ਇਹਦੇ ਇਨਸਾਫ ਵੱਲ ਨੂੰ ਤੁਰੋ, ਇਹ 'ਤੇ ਸਿਆਸਤ ਕਰਨ ਵਾਲੇ ਪਾਸੇ ਨੂੰ ਨਾ ਤੁਰੋ। ਔਰ ਅਰਵਿੰਦ ਕੇਜਰੀਵਾਲ ਉਹਨਾਂ ਨੇ ਬਥੇਰਾ ਜ਼ੋਰ ਲਾ ਕੇ ਦੇਖ ਲਿਆ ਕਿ ਆਹ ਵੀ ਫ੍ਰੀ ਦੇਵਾਂਗੇ, ਉਹ ਵੀ ਫ੍ਰੀ ਦੇਵਾਂਗੇ। ਏਜੰਡਾ ਕੀ ਸੀ ਅਰਵਿੰਦ ਕੇਜਰੀਵਾਲ ਕੋਲੇ? ਏਜੰਡਾ ਕੋਈ ਨਹੀਂ ਸੀ, ਸਿਰਫ ਫ੍ਰੀ ਦੀਆਂ ਰਿਉੜੀਆਂ ਸੀ। ਅੱਜ ਦੇ ਲੋਕ ਫ੍ਰੀ ਦੀਆਂ ਸਿਸਟਮ ਨਹੀਂ ਭਾਲਦੇ, ਸਿਸਟਮ ਸਹੀ ਭਾਲਦੇ ਆ, ਨੌਕਰੀਆਂ ਭਾਲਦੇ ਆ, ਔਰ ਨੌਜਵਾਨ ਉਹਨਾਂ ਦੇ ਧੀਆਂ ਪੁੱਤ ਨਸ਼ੇ 'ਤੇ ਨਾ ਲੱਗਣ, ਇਹੋ ਜਿਹਾ ਸਿਸਟਮ ਭਾਲਦੇ ਆ। ਉਹ ਫ੍ਰੀ ਫਰੂ ਕੁਝ ਨਹੀਂ ਭਾਲਦੇ। ਔਰ ਕੇਜਰੀਵਾਲ ਦਾ ਏਜੰਡਾ ਆਪਣਾ ਕੁਝ ਨਹੀਂ ਸੀ, ਸਿਰਫ ਫ੍ਰੀ ਵਾਲਾ ਸੀਗਾ, ਉਹ ਲੋਕਾਂ ਨੇ ਨਕਾਰਤਾ। ਹੁਣ ਪੰਜਾਬ ਦੇ ਵਿੱਚ ਵੀ ਸਮਝ ਲੈਣਾ ਚਾਹੀਦਾ ਕਿ ਜੇ ਸਿਰਫ ਫ੍ਰੀ ਦੀਆਂ ਰਿਉੜੀਆਂ ਦੇ ਆਧਾਰ 'ਤੇ, ਕਿਉਂਕਿ ਹੁਣ ਪੰਜਾਬ ਦੇ ਵਿੱਚ ਜੇ ਮੈਂ ਕਿਸੇ ਨਾਲ ਗੱਲ ਕਰਦਾ ਤਾਂ ਬਹੁਤ ਸਾਰੇ ਲੋਕ ਕਹਿ ਦਿੰਦੇ ਆ ਕਿ ਇਹਨਾਂ ਨੇ ਨੇੜੇ ਜਾ ਕੇ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਦੇ ਦੇਣਾ, ਅਗਲੀ ਵਾਰ ਜਾ ਕੇ 2000 ਜਾਂ 2100 ਦਾ ਜਿਹੜਾ ਐਲਾਨ ਕਰ ਦੇਣਗੇ ਤੇ ਸਰਕਾਰ ਫੇਰ ਬਣਾ ਲੈਣਗੇ। ਭੁੱਲ ਜਾਓ, ਲੋਕ ਹੁਣ ਐਡੇ ਬੇਵਕੂਫ ਨਹੀਂ ਰਹਿ ਗਏ। ਇੱਧਰੋਂ ਤੁਸੀਂ, ਮੈਂ ਫੇਰ ਆਪਾਂ ਉਦਣ ਗੱਲ ਕਰਦੇ ਸੀ ਨਾ ਕਿ ਫ੍ਰੀ ਫਰੂ ਦਾ ਕੁਝ ਨਹੀਂ ਹੁੰਦਾ, ਹੁਣ ਲੋਕ ਸਾਰਾ ਕੁਝ ਸਮਝਦੇ ਆ। ਫ੍ਰੀ ਦੀਆਂ ਰਿਉੜੀਆਂ ਖਾ ਕੇ ਲੋਕੀ ਹੁਣ ਵੋਟਾਂ ਪਾਉਣ ਵਾਲੇ ਨਹੀਂ ਨੇ। ਤਾਂ ਇਸੇ ਕਰਕੇ ਜੋ ਕੁਝ ਵੀ ਹੋਇਆ ਦਿੱਲੀ ਦੇ ਵਿੱਚ, ਕੋਈ ਏਜੰਡਾ ਨਹੀਂ, ਸਿਰਫ ਫ੍ਰੀ ਦੀਆਂ ਰਿਉੜੀਆਂ ਤੇ ਸਿਰਫ ਸਿੰਪਥੀ ਲੈਣ ਦੇ ਚੱਕਰ 'ਚ ਸਿਰਫ ਉਦੋਂ ਹੀ ਹਮਲੇ ਹੁੰਦੇ ਆ ਅਰਵਿੰਦ ਕੇਜਰੀਵਾਲ ਦੇ ਉੱਪਰ ਜਦੋਂ ਵੋਟਾਂ ਹੁੰਦੀਆਂ ਸੀ, ਔਰ ਹਰ ਵਾਰੀ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਇਹ ਹਮਲੇ ਹੁੰਦੇ ਆ। ਤੇ ਇਹ ਵੀ ਲੋਕਾਂ ਨੂੰ ਪਤਾ ਲੱਗ ਗਿਆ ਕਿ ਅਰਵਿੰਦ ਕੇਜਰੀਵਾਲ ਬਹੁਤ ਵੱਡੇ ਜਿਹੜੇ ਉਹ ਸਿੰਪਥੀ ਲੈਣ ਦੇ ਚੱਕਰ ਦੇ ਵਿੱਚ ਕਲਾਕਾਰ ਆ, ਮਾਹਰ ਆ, ਡਰਾਮੇਬਾਜ਼ ਆ। ਤੇ ਹੁਣ ਡਰਾਮੇਬਾਜ਼ੀਆਂ ਲੋਕਾਂ ਨੇ ਫੜ ਲਈਆਂ ਸੀ, ਉਹ ਚੱਲੀਆਂ ਹੀ ਨਹੀਂ ਡਰਾਮੇਬਾਜ਼ੀਆਂ। ਹੁਣ ਡਰਾਮੇਬਾਜ਼ੀਆਂ ਇਹ ਵੀ ਚੱਲੀਆਂ ਸੀਗੀਆਂ ਕਿ ਭਾਈ ਸਾਡੇ MLA ਖਰੀਦਣ ਦੀ, ਉਹ ਅਗਲੇ 48 MLA ਜਿੱਤ ਗਏ ਐ ਤੇ ਤੁਹਾਡੇ ਉਹਨਾਂ ਨੇ 16 MLA ਤੋਂ ਕਰਾਉਣਾ ਕੀ ਹੈ। ਤਾਂ ਇਹ ਵੀ ਜਿਹੜੀਆਂ ਸਾਰੀਆਂ ਡਰਾਮੇਬਾਜ਼ੀਆਂ ਸੀਗੀਆਂ ਅਰਵਿੰਦ ਕੇਜਰੀਵਾਲ ਦੀਆਂ, ਲੋਕਾਂ ਦੇ ਸਾਹਮਣੇ ਉਜਾਗਰ ਹੋਈਆਂ ਸੀ। ਸਭ ਤੋਂ ਵੱਡਾ ਹਾਰ ਦਾ ਕਾਰਨ ਅਰਵਿੰਦ ਕੇਜਰੀਵਾਲ ਦੀ ਡਰਾਮੇਬਾਜ਼ੀ ਆ। ਹਰ ਚੀਜ਼ ਨੂੰ ਡਰਾਮੇਬਾਜ਼ੀ ਕਰਕੇ ਉਭਾਰਨਾ, ਹਰ ਚੀਜ਼ ਨੂੰ ਡਰਾਮੇਬਾਜ਼ੀ ਕਰਕੇ ਉਭਾਰਨਾ। ਠੀਕ ਆ, ਤੁਸੀਂ ਇੱਕ ਵਾਰੀ ਝੂਠ ਬੋਲੋਗੇ, ਦੋ ਵਾਰੀ ਝੂਠ ਬੋਲੋਗੇ, ਤਿੰਨ ਵਾਰੀ ਝੂਠ, ਅੰਤ ਨੂੰ ਤੁਹਾਡੇ ਸੱਚ ਬੋਲੇ ਵੀ ਲੋਕ ਜਿਹੜੇ ਆ ਝੂਠ ਮੰਨਣ ਲੱਗ ਜਾਂਦੇ ਆ। ਅਰਵਿੰਦ ਕੇਜਰੀਵਾਲ ਨਾਲ ਉਹ ਹੋਈ ਹੈ। ਹੁਣ ਸੱਚ ਬੋਲਿਆ ਵੀ ਉਹਨਾਂ ਦਾ ਭਲਾ ਕੋਈ ਹੁੰਦਾ, ਉਹ ਵੀ ਝੂਠ ਮੰਨਿਆ ਤੇ ਲੋਕਾਂ ਨੇ ਇਸ ਕਰਕੇ ਉੱਥੋਂ ਭਜਾ ਤੇ ਆ। ਹੁਣ ਇਹ ਵੀ ਤਾਂ ਦੇਖੋ ਨਾ, ਮੂਰਖਤਾ ਇਹ ਲੋਕਾਂ ਨੂੰ ਇਸ ਹੱਦ ਤੱਕ ਬਣਾਉਂਦੇ ਆ। ਜਦੋਂ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਸੀ, ਝੂਠੇ ਵਾਅਦੇ ਲਾਰੇ ਕਰਕੇ ਜੀ ਕਹੇ ਜੀ ਦਿੱਲੀ ਵਾਲੇ ਦਿੱਲੀ ਮਾਡਲ, ਦਿੱਲੀ ਮਾਡਲ ਸਾਡਾ ਪੰਜਾਬ ਦੇ ਵਿੱਚ ਜਿਹੜਾ ਆਊਗਾ। ਤੇ ਜਦੋਂ ਪੰਜਾਬ ਦੇ ਵਿੱਚ ਸਰਕਾਰ ਬਣਾ ਲਈ, ਹੁਣ ਜਦੋਂ ਦਿੱਲੀ ਬਣਾਉਣੀ ਸੀ ਤਾਂ ਸਾਰੇ ਐਮਐਲਏ ਮੰਤਰੀ ਉੱਧਰ ਨੂੰ ਤੋਰ ਲਏ। ਜਦੋਂ ਦਿੱਲੀ 'ਚ ਸਰਕਾਰ ਬਣਾਉਣੀ ਆ ਉਦੋਂ ਪੰਜਾਬ ਮਾਡਲ, ਜਦੋਂ ਪੰਜਾਬ 'ਚ ਸਰਕਾਰ ਬਣਾਉਣੀ ਉਦੋਂ ਦਿੱਲੀ ਮਾਡਲ, ਇੱਕ ਦੂਜੇ ਦੀਆਂ ਆਹ ਝੂਠੀਆਂ ਜਿਹੜੀਆਂ ਤਾਰੀਫਾਂ ਕਰ ਕਰਕੇ ਸਿਸਟਮ ਚਲਾਈ ਜਾਂਦੇ ਸੀ। ਹੁਣ ਲੋਕਾਂ ਨੇ ਫੜ ਲਿਆ ਉਹ ਸਿਸਟਮ, ਠੀਕ ਹੈ ਜੀ। ਤਾਂ ਬਹੁਤ ਸਾਰੀਆਂ ਚੀਜ਼ਾਂ ਨੇ। ਹੁਣ ਤੁਸੀਂ ਸਿੱਖਿਆ ਮਾਡਲ 'ਤੇ ਹੀ ਲੈ ਲਓ ਤੁਸੀਂ, ਇਹ ਕਹਿੰਦੇ ਕਿ ਸਾਡਾ ਦਿੱਲੀ ਦੇ ਵਿੱਚ ਸਭ ਤੋਂ ਵਧੀਆ ਸਿੱਖਿਆ ਮਾਡਲ ਸੀਗਾ ਤੇ ਉਹ ਜੀ ਅਮਰੀਕਾ ਵਾਲੇ ਵੀ ਸਾਡਾ ਜਿਹੜਾ ਦਿੱਲੀ ਦਾ ਸਿੱਖਿਆ ਮਾਡਲ ਦੇਖਣ ਆਏ ਆ। ਤੇ ਜਦੋਂ ਪੰਜਾਬ ਦੇ ਟੀਚਰਾਂ ਨੂੰ ਟ੍ਰੇਨਿੰਗ 'ਤੇ ਭੇਜ ਰਹੇ ਆ ਜਾਂ ਕੁਝ ਵਧੀਆ ਸਿਸਟਮ ਦੇਖਣ ਭੇਜ ਰਹੇ ਆ, ਉਹ ਸਿੰਗਾਪੁਰ ਭੇਜ ਰਹੇ ਆ ਜਾਂ ਕਿਸੇ ਹੋਰ ਭੇਜ ਰਹੇ ਆ। ਉਹ ਜੇ ਅਮਰੀਕਾ ਦੇ ਸਿਸਟਮ ਜਿਹੜੇ ਆ, ਅਮਰੀਕਾ ਦੇ ਅਫਸਰ ਜਿਹੜੇ, ਜੇ ਤੁਹਾਡਾ ਸਿਸਟਮ ਇੱਥੇ ਦੇਖਣ ਆ ਰਹੇ ਆ, ਅਮਰੀਕਾ ਸੁਪਰ ਪਾਵਰ ਹੈ, ਜੇ ਉਹ ਸਿਸਟਮ ਇੱਥੇ ਦੇਖਣ ਆ ਰਹੇ ਆ ਤੇ ਤੁਸੀਂ ਵੀ ਫਿਰ ਦਿੱਲੀਓਂ ਭੇਜ ਦਿਓ ਪੰਜਾਬ ਦੇ ਟੀਚਰਾਂ ਨੂੰ, ਤੁਸੀਂ ਸਿੰਗਾਪੁਰ ਜਾਂ ਕਿਸੇ ਹੋਰ ਦੇਸ਼ ਕਿਉਂ ਭੇਜ ਰਹੇ ਆ? ਗੱਲ ਕੀ ਆ? ਸਿਰਫ ਝੂਠ, ਝੂਠ ਦੇ ਸਿਰ 'ਤੇ ਰਾਜਨੀਤੀ ਸੀ, ਝੂਠ ਇਹਨਾਂ ਦਾ ਹੁਣ ਫੜਿਆ ਗਿਆ। ਡਰਾਮੇਬਾਜ਼ੀ ਦੇ ਸਿਰ 'ਤੇ ਰਾਜਨੀਤੀ ਸੀ, ਡਰਾਮੇਬਾਜ਼ੀ ਇਹਨਾਂ ਦੀ ਐਕਸਪੋਜ਼ ਹੋ ਗਈ ਹੈ ਲੋਕਾਂ ਅੱਗੇ, ਉਹ ਲੋਕਾਂ ਨੇ ਫੜ ਲਈ ਹੈ ਤੇ ਹੁਣ ਲੋਕ ਜਿਹੜੇ ਆ ਉਹ ਭੋਲੇ ਨਹੀਂ ਰਹੇ ਤੇ ਉਹਨਾਂ ਨੇ ਫੜ ਲਈ ਹੈ ਤੇ ਹੁਣ ਉਹ ਭਾਂਡਾ ਫੁੱਟ ਗਿਆ ਤੇ ਹਾਰ ਗਏ ਆ। ਇਸੇ ਕਾਰਨ ਜਿਹੜੀ ਇਹਨਾਂ ਦੀ ਦਿੱਲੀ ਦੇ ਵਿੱਚ ਹਾਰ ਹੋਈ ਹੈ।
ਇੱਕ ਸਿੱਧੂ ਸਰ, ਇੱਥੇ ਬੜਾ ਇਹ ਵੀ ਸਵਾਲ ਆ, ਜਦੋਂ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਹੁੰਦੀ ਆ, ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਜਾਂਦਾ ਮੁੱਖ ਮੰਤਰੀ ਦੇ ਅਹੁਦੇ ਤੋਂ। ਉਹ ਕਹਿੰਦੇ ਆ ਵੀ ਮੈਂ ਲੋਕਾਂ ਦੀ ਅਦਾਲਤ ਵਿੱਚ ਜਾਊਂਗਾ, ਲੋਕ ਮੈਨੂੰ ਦੁਬਾਰੋਂ ਜਿਤਾਉਣਗੇ ਤਾਂ ਫਿਰ ਜੇਕਰ ਲੋਕ ਮੈਨੂੰ ਜਿਤਾਉਣਗੇ ਤਾਂ ਮੈਂ ਦੁਬਾਰਾ ਮੁੱਖ ਮੰਤਰੀ ਬਣੂੰਗਾ। ਕੀ ਲੱਗਦਾ ਲੋਕਾਂ ਨੇ ਉਹਨਾਂ 'ਤੇ ਯਕੀਨ ਨਹੀਂ ਜਤਾਇਆ, ਉਹਨਾਂ ਨੂੰ ਨਹੀਂ ਜਿਤਾਇਆ?
ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਬਹੁਤ ਵਧੀਆ ਸਵਾਲ ਆ। ਮੈਂ ਸਵੇਰ ਦੇ ਪ੍ਰੋਗਰਾਮ ਦੇ ਵਿੱਚ ਵੀ ਇੱਥੇ ਗੱਲ ਜਿਹੜੀ ਕਰ ਰਿਹਾ ਸੀ, ਕੇਜਰੀਵਾਲ ਸਾਹਿਬ ਇਹ ਕਹਿ ਰਹੇ ਸੀਗੇ ਕਿ ਜਦੋਂ ਪਹਿਲੀ ਤਾਂ ਗੱਲ ਹੈ ਕੇਜਰੀਵਾਲ Aam Aadmi Party ਇੱਕੋ ਚੀਜ਼ 70 ਸਾਲ 70 ਸਾਲ 70 ਸਾਲ ਚਾਹ ਨਹੀਂ ਹੋਇਆ, 70 ਸਾਲ ਚਾਹ ਨਹੀਂ ਹੋਇਆ। ਇਹ ਵੀ 70 ਸਾਲਾਂ 'ਚ ਨਹੀਂ ਹੋਇਆ ਕਿ ਕੋਈ ਲੀਡਰ ਕੋਈ ਜਾਂ ਜਿਹੜਾ ਮੁੱਖ ਮੰਤਰੀ ਜੇਲ੍ਹ ਚੱਲਿਆ ਹੋਵੇ ਤੇ ਉਹ ਅਸਤੀਫਾ ਨਾ ਦੇਵੇ ਤੇ ਉਹ ਇਹ ਗੱਲ ਕਹਿੰਦਾ ਹੋਵੇ ਮੈਂ ਤਾਂ ਜੇਲ੍ਹ 'ਚੋਂ ਹੀ ਭਾਈ ਸਰਕਾਰ ਚਲਾਊਂਗਾ। ਇਹ ਵੀ 70 ਸਾਲਾਂ 'ਚ ਪਹਿਲੀ ਵਾਰੀ ਹੋਇਆ ਸੀ। ਔਰ ਲੋਕ ਇਹ ਸਭ ਕੁਝ ਨੋਟ ਕਰਦੇ ਆ। ਜਦੋਂ ਕੇਜਰੀਵਾਲ ਸਾਹਿਬ ਬਾਹਰ ਆ ਗਏ, ਬਾਹਰ ਆਉਣ ਤੋਂ ਬਾਅਦ ਕਹਿੰਦੇ ਜੀ ਮੈਂ ਅਸਤੀਫਾ ਦਿੰਦਾ, ਅਸਤੀਫਾ ਦਿੰਦਾ ਇਸ ਕਰਕੇ ਕਿ ਮੇਰੇ 'ਤੇ ਇਲਜ਼ਾਮ ਲੱਗ ਗਿਆ, ਕੋਰਟ 'ਚੋਂ ਬਰੀ ਹੋਣ ਨੂੰ ਮੈਨੂੰ ਬਹੁਤ ਟਾਈਮ ਲੱਗ ਜਾਣਾ ਤੇ ਮੈਂ ਲੋਕਾਂ ਦੀ ਅਦਾਲਤ 'ਚ ਚੱਲਿਆ ਤੇ ਲੋਕ ਜੇ ਮੈਨੂੰ ਬਰੀ ਕਰ ਦੇਣਗੇ, ਮੈਨੂੰ ਜਿਤਾ ਦੇਣਗੇ, ਮੇਰੀ ਸਰਕਾਰ ਬਣਾ ਦੇਣਗੇ, ਸਮਝੂੰਗਾ ਮੈਂ ਬਰੀ ਹਾਂ ਤੇ ਮੈਂ ਫੇਰ ਮੁੱਖ ਮੰਤਰੀ ਦੀ ਕੁਰਸੀ 'ਤੇ ਬੈਠੂੰਗਾ। ਹੁਣ ਕੇਜਰੀਵਾਲ ਸਾਹਿਬ ਨੂੰ ਤਾਂ ਹਰਾਤਾ ਲੋਕਾਂ ਨੇ, ਸਰਕਾਰ ਵੀ ਨਹੀਂ ਬਣਾਈ। ਹੁਣ ਕੇਜਰੀਵਾਲ ਸਾਹਿਬ ਮੰਨਣਗੇ ਕਿ ਲੋਕਾਂ ਦੀ ਨਜ਼ਰ 'ਚ ਉਹ ਬੇਈਮਾਨ ਨੇ ਤੇ ਉਹ ਹੈਗੇ ਆ ਬੇਈਮਾਨ, ਮੰਨਣਗੇ ਕਿ ਨਹੀਂ ਮੰਨਣਗੇ ਇਹ ਵੀ ਜਵਾਬ ਦੇ ਦੇਣ ਲੋਕਾਂ ਨੂੰ। ਇਸ ਕਰਕੇ ਬਹੁਤ ਵੱਡੇ ਸਵਾਲ ਖੜੇ ਹੋਏ ਆ। ਹੁਣ ਕੇਜਰੀਵਾਲ ਸਾਹਿਬ ਕੋਈ ਹੋਰ ਮਨਘੜਤ ਕਹਾਣੀ ਘਾੜ ਲੈਣਗੇ, ਪਰ ਗੱਲ ਇਹ ਹੈ ਕਿ ਲੋਕਾਂ ਨੇ ਵਾਕਈ ਜਿਹੜਾ ਇਹਨਾਂ 'ਤੇ ਵਿਸ਼ਵਾਸ ਨਹੀਂ ਕੀਤਾ। ਔਰ ਕਿੰਨਾ ਕੁ ਦੇਰ ਤੁਸੀਂ ਇਹ ਸਿੰਪਥੀ ਗੇਮ ਜਿਹੜੀ ਆ ਖੇਡ ਕੇ ਕਿੰਨਾ ਕੁ ਟਾਈਮ ਤੁਸੀਂ ਰਾਜਨੀਤੀ ਦੇ ਵਿੱਚ ਟਿਕੇ ਰਹੋਗੇ? ਰਾਜਨੀਤੀ ਨੂੰ ਅੱਜ ਕੱਲ੍ਹ ਲੋਕ ਵੀ ਸਮਝਣ ਲੱਗੇ ਆ। ਅੱਗੇ ਹੁੰਦਾ ਸੀ ਰਾਜਨੀਤੀ ਨੂੰ ਰਾਜਨੇਤਾ ਹੀ ਚਲਾਉਂਦੇ ਸੀ, ਹੁਣ ਲੋਕ ਵੀ ਸਮਝਣ ਲੱਗੇ ਆ। ਤੇ ਲੋਕਾਂ ਦੇ ਨਾਲ ਹੁਣ ਤੁਸੀਂ ਇਸ ਤਰੀਕੇ ਨਾਲ ਗੱਲਾਂ ਕਰਕੇ ਰਾਜਨੀਤੀ ਨਹੀਂ ਖੇਡ ਸਕਦੇ, ਤਾਂ ਲੋਕਾਂ ਨੂੰ ਕੰਮ ਕਰਕੇ ਦਿਖਾਉਣਾ ਪਊਗਾ, ਲੋਕਾਂ ਦੇ ਲਈ ਲੜ ਕੇ ਦਿਖਾਉਣਾ ਪਊਗਾ। ਤਾਂ ਜਿਹੜੀਆਂ ਜਿਹੜੀਆਂ ਚੀਜ਼ਾਂ 'ਤੇ ਇਹ ਲੜਦੇ ਹੁੰਦੇ ਸੀਗੇ ਕਿ ਜੀ ਇਹ ਤਾਂ ਜੀ ਦੂਜੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਸਿਕਿਉਰਿਟੀ ਇੰਨੀ ਲਈ ਫਿਰਦੀਆਂ, ਆਹ ਕਰਦੇ ਆ, ਉਹ ਕਰਦੇ ਆ, ਉਹੀ ਚੀਜ਼ਾਂ ਸਾਰੀਆਂ ਆਪ ਕਰੀ ਜਾ ਰਹੇ ਆ। ਤੇ ਲੋਕ ਫਿਰ ਸਾਰਾ ਕੁਝ ਦੇਖਦੇ ਹੀ ਆ, ਲੋਕਾਂ ਨੂੰ ਪਤਾ ਲੱਗਦਾ ਹੀ ਆ, ਮੀਡੀਆ ਵੀ ਦੱਸਦਾ ਤੇ ਇਸ ਕਰਕੇ ਲੋਕਾਂ ਨੂੰ ਐਕਸਪੋਜ਼ ਹੋ ਗਿਆ।
ਜੀ
ਹੁਣ ਕੇਜਰੀਵਾਲ ਨੂੰ ਦੱਸਣਾ ਚਾਹੀਦਾ ਕਿ ਭਾਈ ਮੈਨੂੰ ਲੋਕਾਂ ਨੇ ਬਰੀ ਨਹੀਂ ਕੀਤਾ ਤੇ ਮੈਂ ਬੇਈਮਾਨ, ਦੱਸ ਦੇਣ।
ਜੀ। ਤਾਂ ਸਿੱਧੂ ਸਾਹਿਬ, ਮਾਡਲ ਦੀ ਤੁਸੀਂ ਗੱਲ ਵੈਸੇ ਕਰ ਚੁੱਕੇ ਹੋ, ਪਰ ਮੈਂ ਫਿਰ ਵੀ ਜੋ ਮਾਡਲ ਜੇਕਰ ਪੰਜਾਬ ਦੇ ਵਿੱਚ ਇਲੈਕਸ਼ਨ ਹੁੰਦੀ ਹੈ, ਇਹ ਕਹਿੰਦੇ ਨੇ ਸਾਡਾ ਦਿੱਲੀ ਦਾ ਮਾਡਲ ਦੇਖੋ ਜੋ ਅਸੀਂ ਕੰਮ ਕੀਤੇ ਨੇ। ਹੁਣ ਦਿੱਲੀ ਦੇ ਵਿੱਚ ਇਲੈਕਸ਼ਨ ਆ ਤਾਂ ਪੰਜਾਬ ਦੇ ਮੁੱਖ ਮੰਤਰੀ Bhagwant Maan ਸਾਹਿਬ ਕਹਿ ਕੇ ਜਾਂਦੇ ਨੇ ਉੱਥੇ, ਕਹਿੰਦੇ ਨੇ ਕਿ ਸਾਡਾ ਪੰਜਾਬ ਦਾ ਮਾਡਲ ਦੇਖੋ, ਪੰਜਾਬ ਦਾ ਬਦਲਾਅ ਦੇਖੋ। ਕੀ ਲੱਗਦਾ ਉਹ ਮਾਡਲ ਇਹਨਾਂ ਦਾ ਫੇਲ ਹੋ ਗਿਆ?
ਬਿਲਕੁਲ ਤੁਹਾਡੀ ਗੱਲ ਠੀਕ ਹੈ। ਦਿੱਲੀ ਮਾਡਲ, ਪੰਜਾਬ ਮਾਡਲ, ਵੈਸੇ ਤਾਂ ਉਹ ਨੌਟੰਕੀ ਸੀਗੀ, ਜਿਵੇਂ ਮੈਂ ਪਹਿਲਾਂ ਗੱਲ ਕਰਕੇ ਹਟਿਆ, ਉਹ ਮਾਡਲ ਫੇਲ ਹੋ ਗਿਆ। ਉਹ ਮਾਡਲ ਲੋਕਾਂ ਨੂੰ ਚਾਹੀਦਾ ਹੀ ਨਹੀਂ ਗਾ। ਲੋਕਾਂ ਨੂੰ ਫ੍ਰੀ ਫ੍ਰੀ ਦੀਆਂ ਗੇਮਾਂ ਜਿਹੜੀਆਂ ਉਹ ਚਾਹੀਦੀਆਂ ਨਹੀਂ ਗੀਆਂ। ਲੋਕਾਂ ਨੂੰ ਸਿਸਟਮ ਵਧੀਆ ਚਾਹੀਦਾ, ਸਿਸਟਮ ਇਹੋ ਜਿਹਾ ਚਾਹੀਦਾ ਕਿ ਉਹਨਾਂ ਧੀਆਂ ਪੁੱਤਾਂ ਨੂੰ ਨੌਕਰੀ ਮਿਲੇ, ਸਿਸਟਮ ਇਹੋ ਜਿਹਾ ਚਾਹੀਦਾ ਕਿ ਉਹਨਾਂ ਧੀਆਂ ਪੁੱਤ ਨਸ਼ੇ 'ਤੇ ਨਾ ਲੱਗਣ, ਤਾਂ ਇਹੋ ਜਿਹਾ ਸਿਸਟਮ ਚਾਹੀਦਾ।
ਜੀ
ਇਹ ਮਾਡਲ ਜਿਹੜਾ ਫ੍ਰੀ ਵਾਲਾ ਇਹਨਾਂ ਦਾ ਫੇਲ ਹੋ ਗਿਆ ਔਰ ਬਾਕੀ ਪਾਰਟੀਆਂ ਨੂੰ ਵੀ ਇਹਦੇ ਤੋਂ ਸਿੱਖ ਲੈਣੀ ਚਾਹੀਦੀ ਹੈ ਕਿ ਕੋਈ ਚੱਜ ਦੇ ਕੰਮ ਦੇ ਵਾਅਦੇ ਕਰਿਓ ਚੋਣਾਂ ਦੇ ਵਿੱਚ ਅੱਗੇ ਜਾ ਕੇ, ਚਾਹੇ ਪੰਜਾਬ ਦੇ ਵਿੱਚ ਆ, ਕੰਮ ਦੇ ਚੱਜ ਦੇ ਵਾਅਦੇ ਕਰਿਓ ਤੇ ਕੰਮ ਕਰਨ ਦੇ ਵਾਅਦੇ ਕਰਿਓ। ਲੋਕ ਫ੍ਰੀ ਦੀਆਂ ਗੇਮਾਂ 'ਚ ਨਹੀਂ ਹੁਣ ਆਉਣ ਵਾਲੇ, ਨਾ ਲੋਕਾਂ ਨੂੰ ਫ੍ਰੀ ਕੁਝ ਚਾਹੀਦਾ ਹੀ ਆ ਔਰ ਫ੍ਰੀ ਦੇ ਨਾਲ ਬੇੜਾ ਹੀ ਗਰਕ ਹੁੰਦਾ।
ਜੀ
ਤਾਂ ਇਸ ਕਰਕੇ ਫ੍ਰੀ ਦੇ ਚੱਕਰ ਦੇ ਵਿੱਚ ਜਿਹੜਾ ਅਰਵਿੰਦ ਕੇਜਰੀਵਾਲ ਹੋਣਾਂ ਨੇ ਪਹਿਲਾਂ ਇੰਨੀਆਂ ਸਰਕਾਰਾਂ ਚਾਹੇ ਪੰਜਾਬ 'ਚ ਚਾਹੇ ਉੱਥੇ ਬਣਾ ਲਈ ਹੈ, ਤਾਂ ਹੁਣ ਉਹ ਫ੍ਰੀ ਵਾਲੀਆਂ ਗੇਮਾਂ ਨਾ ਤਾਂ ਪੰਜਾਬ 'ਚ ਨਾ ਕਿਤੇ ਹੋਰ ਚੱਲਣੀਆਂ ਤੇ ਬਿਲਕੁਲ ਇਹਨਾਂ ਦਾ ਮਾਡਲ ਜਿਹੜਾ ਫੇਲ ਹੋਇਆ।
ਜੀ। ਤਾਂ ਮੇਰੇ ਨਾਲ ਸਹਿਯੋਗੀ ਪੱਤਰਕਾਰ ਸੁਖਵਿੰਦਰ ਸਿੰਘ ਸਿੱਧੂ, ਜਿਨ੍ਹਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਤੇ ਸਵਾਲ ਨੇ ਜੋ ਕੀਤੇ ਗਏ ਨੇ। ਹੋਰ ਵੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।